ਇਸ ਸੰਮਲੇ ਨੂੰ 40 ਸਾਲ ਜੋ ਲੋਕ ਜਾਣਦੇ ਪਹੁੰਚ 400 ਸਾਲ ਇਹਦੇ ਜਿਹੜੇ ਜ਼ਖਮ ਆ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ ਕਿਉਂਕਿ ਬਹੁਤ ਵੱਡਾ ਦੁੱਖਾਂਤ ਹੈ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ ਇੱਕ ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜੇ 6 ਦਿਨ ਹੈ ਇਹ ਸਿੱਖ ਕੌਮ ਲਈ ਬੜੇ ਅਸਹਿਤ ਹੀ ਬੜੇ ਅਕਾਇ ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ 'ਤੇ ਪਾਰੀ ਹਮਲਾ ਬੋਲਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਬਾਹ ਕੀਤਾ ਔਰ ਹਜ਼ਾਰਾਂ ਹੀ ਜਿਹੜੇ ਸਿੱਖ ਸੀ ਜਿਦੇ ਵਿੱਚ ਬੱਚੇ ਵੀ ਸੀ ਬਜ਼ੁਰਗ ਵੀ ਸੀ ਇਸਤਰੀਆਂ ਵੀ ਸੀ ਜੋ ਖਾਸ ਤੌਰ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ ਇਹ ਇਹ ਸ਼ਹੀਦियां ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ ਸ਼ਹੀਦ ਸਾਡੇ ਸਰਮੌਰ ਨੇ ਅਸੀਂ ਹਮੇਸ਼ਾ ਹੀ ਨਾ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ 84 ਦਾ ਜਿਹੜਾ ਜ਼ਖਮ ਇਹਨੂੰ ਇਹ ਸਾਡੇ ਰਸਤਾ ਹੀ ਰਹਿਣਾ ਹ ਇਸ ਦੀ ਪਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ ਕੱਲ੍ਹ ਬੰਗ ਹਰੇ ਸਿੰਘ ਸਾਹਿਬ ਕੱਲ੍ਹ ਰਿਜ਼ਲਟ ਆ ਰਹੇ ਸਿੱਕੇ ਜਿਹੜੇ ਆਗੂ ਨੇਤਾ ਹੋਂ ਜੀਤਨਗੇ ਉਹ ਜਿਹੜਾ ਖੁਸ਼ੀ ਇਹਨਾਂ ਨੂੰ ਬਣਾ ਨਹੀਂ ਸਕਦੇ ਸੀ ਵੀ ਦੇਖੋ ਕਿ ਜੋ ਕਿ ਇਹ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ ਇਹ ਸਾਡੇ ਵਾਸਤੇ ਬੜੇ ਅਸਾ ਬੜੇ ਕਸ਼ਟ ਦਾ ਹੈ ਕਾ ਹਰ ਆਰਸੀਆਂ ਨਾਲ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਦਾ ਮਯਾਦ ਕਰਦੇ ਹਾਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਬੜੇ ਇੱਕ ਗਮਗੀਨ ਮਾਹੌਲ ਦੇ ਵਿੱਚ ਅਸੀਂ ਜਿਹੜੇ ਦਿਨ ਕਰਦੇ ਨੇ ਅਦਾਲਤ ਨੇ ਕੇਲਾ ਸਰਸਾ ਮੁਕੀ ਨੂੰ ਜਿਹੜਾ ਆ ਗਿਆ ਰਿਹਾਈ ਦੇ ਦਿੱਤੀ ਦੇਖੋ ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮੁਖਾਜ ਹੁੰਦੀਆਂ ਨੇ ਤੇ ਅੱਜ ਕੱਲ ਅਸੀਂ ਜਾਣਦੇ ਹਾਂ ਅਪੀਲਾਂ ਦਲੀਲਾਂ ਸਬੂਤ ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੇ ਮੁਕੀ ਦੇ ਵਿੱਚ ਹੁੰਦੀਆਂ ਨੇ ਜਿੱਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ ਉਹ ਬੇਗਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜ਼ਿਲ੍ਹਾ ਮੇਲੇ ਵਿੱਚ ਬੰਦ ਰਹਿੰਦਾ ਹੈ ਸੌਦੇ ਸਾਥ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ ਇਹ ਪੋਲੀਟੀਕਲ ਸੈਟਲਮੈਂਟ ਦੇ ਤਾ ਸੈਟਲਮੈਂਟ ਦੇ ਤਾ ਜਿਹੜੀ ਹੈ ਇਹ ਰਿਹਾਈ ਹੋ ਗਈ ਜੀ ਸਾਹਿਬ ਦੋ ਪੰਨ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਦੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹੀ ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਸ ਤੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਕੰਕਰ ਹੈ ਪਰ ਮੇਸ਼ਾ ਜਨ ਕਹੇ ਸੀ ਕਿ ਉਹ ਕਿਉਂਕਿ ਹੱਕ ਦੇ ਵਿੱਚ ਜਦੋਂ ਪ੍ਰਚਾਰ ਕਰ ਰਹੇ ਸੀ ਕਿ ਸਰਕਾਰਾਂ ਨੇ ਕਹਿ ਲਈਆਂ ਜੀ ਸਰਕਾਰਾਂ ਤਾਂ ਹਮੇਸ਼ਾ ਜਿਹੜਾ ਹੈ ਉਹ ਜ਼ਾਲਮ ਹੁੰਦੀਆਂ ਨੇ ਤੇ ਜ਼ਾਲਮਾਂ ਦਾ ਸਾਥ ਦਿੰਦੇ ਨੇ ਪਰ ਸਾਡੇ ਉਹ ਸਰਮੌਰ ਹੈ ਸਾਡੇ ਸਤਕਾਰਯੋਗ ਅਚਲੂਕਰ ਦੇ ਦੁਆਰਾ ਪ੍ਰਬੰਧ ਨੂੰ ਲੱਗੇ ਹੋਵੇਗਾ ਕਿ ਉਹਨਾਂ ਨੂੰ ਬਾਕੀ ਸੇ ਆਪਣੇ ਕੀਤੇ ਹੋਏ ਕੰਮ ਦੇ ਫੈਸਲੇਾਂ ਦੇ ਇਸ ਤਰ੍ਹਾਂ ਉਪਕਲ ਕਰ ਦਿੱਤਾ ਗਿਆ ਬੱਚਿਆਂ ਨੂੰ ਕਿੱਥੇ ਆਪੇ ਦੀ ਪੀਸਾਂ ਬਹੁਤ ਮਾੜੀ ਗੱਲ ਹੈ ਜੀ ਹਾਂ ਉਹ ਘਟਨਾ ਵਾਪਰੀ ਹੈ ਉਹ ਬੱਚਾ ਸੀ ਇੱਕ 16 ਸਾਲ ਦਾ ਭਾਈ ਮਲਕੀਤ ਸਿੰਘ ਜੀ ਦਾ ਭਤੀਜਾ ਸੀ ਤੇ ਜਿਹੜੇ ਹੈਡ ਗ੍ਰੰਦੀ ਸਾਹਿਬ ਨੇ ਉਹ ਪਾੜ ਦੀ ਪੇਟਾ ਲੈਣ ਗਏ ਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਇਹ ਇੱਕ ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਰਤਾਰਾ ਵਰਤਦੇ ਆ ਸਰਕਾਰਾਂ ਦੀ ਨਾਕਾਮੀ ਹੈ ਦੂਜਾ ਸਾਡੇ ਅੰਦਰ ਅਸਹਿਣਸ਼ੀਲਤਾ ਨਫ਼ਰਤ ਇਸ ਕਦਰ ਪਾਰੂ ਹੈ ਔਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ ਸੋਸ਼ਲ ਮੀਡੀਆ ਨੇ ਸਾਡੇ ਅੰਦਰ ਨਫ਼ਰਤਾਂ ਨੂੰ ਸਾਡੇ ਅੰਦਰ ਜਿਹੜੀ ਈਰਖਾ ਦੀ ਆਗਿਆ ਇਹਨੂੰ ਇੰਨੀ ਹਵਾ ਦੇ ਦਿੱਤੀ ਹੈ ਕਿ ਇਨਸਾਨ ਦੀ ਇਨਸਾਨ ਦੀ ਨਜ਼ਰ ਦੇ ਵਿੱਚ ਕੀਮਤ ਹੀ ਕੋਈ ਨਹੀਂ ਰਹਿ ਗਈ ਹੈ ਨਾ ਜ਼ਿੰਦਗੀ ਦੀ ਵੈਲਿਊ ਦੀ ਵੈਲਿਊ ਕੋਈ ਰਹਿ ਗਈ ਹੈ ਛੋਟੀ ਜੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਹੈ